ਰੇਹੜੇ ਤੇ ਸਬਜ਼ੀ ਸੀ ਬਹੁਤ ਜ਼ਿਆਦਾ ਜੀ, ਨਾ ਉਹਦੇ ਕੋਈ ਰਿਫਲੈਕਟਰ ਸੀ, ਨਾ ਉਹਦੇ ਕੋਈ ਲਾਈਟ ਸੀ, ਕੁਝ ਵੀ ਨਹੀਂ ਸੀਗਾ।
ਗੱਡੀ ਵਾਲੇ ਦੀ ਗਲਤੀ ਹੈ, ਗੱਡੀ ਵਾਲਾ ਪੂਰੇ ਸਪੀਡ ਤੇ ਆਈ ਜਾਂਦਾ ਸੀ, ਤੇਜ਼ ਆ ਰਿਹਾ ਸੀਗਾ।
ਮਤਲਬ ਇੱਧਰਲੇ ਪਾਸੇ ਇੱਕ ਗੱਡੀ ਖੜੀ ਸੀ, ਓਵਰਟੇਕ ਕਰ ਰਿਹਾ ਸੀ ਉਹਨੂੰ ਸਾਹਮਣੇ, ਮਤਲਬ ਧੁੰਦ ਨਹੀਂ ਜ਼ਿਆਦਾ ਸੀ, ਮੈਂ ਦੇਖੀ ਨਹੀਂ ਕਿਉਂਕਿ ਖੱਚਰ ਸੀਗਾ।
ਹੁਣ ਇਹ ਆਪਣੀ ਗਲਤੀ ਮੰਨਣ ਨੂੰ ਤਿਆਰ ਹੈ ਨਹੀਂ। ਸਾਡਾ ਮਰ ਗਿਆ ਪਸ਼ੂ, ਠੀਕ ਹੈ, ਤੇ ਪਸ਼ੂ ਹੁਣ ਇਹ ਬਚੂਗਾ ਨਹੀਂ। 5 ਰੁਪਏ ਦੇ ਨਗਾਂ ਪਿੱਛੇ ਸਾਡਾ ਨੁਕਸਾਨ ਹੋ ਗਿਆ 2 ਲੱਖ ਦਾ। ਆਹ ਸਵੇਰੇ ਸਵੇਰੇ ਧੁੰਦ ਬਹੁਤ ਸੀਗੀ ਤੇ ਠੀਕ ਹੈ, ਗੱਡੀ ਵਾਲੇ ਦੀ ਗਲਤੀ ਹੈ, ਗੱਡੀ ਵਾਲਾ ਪੂਰੇ ਸਪੀਡ ਤੇ ਆਈ ਜਾਂਦਾ ਸੀ, ਤੇਜ਼ ਆ ਰਿਹਾ ਸੀਗਾ, ਠੀਕ ਹੈ। ਸਾਡਾ ਤਾਂ ਜਿਵੇਂ ਰੋਜ਼ ਦਾ ਆਣਾ ਜਾਣਾ ਹੈਗਾ ਤੇ ਉਸੇ ਸਾਈਡ ਤੇ ਆਉਂਦੇ ਰਹੇ ਆ, ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਠੀਕ ਹੈ, ਕਦੇ ਇਹੋ ਜਿਹਾ ਕੰਮ ਹੋਇਆ ਹੀ ਨਹੀਂ। ਤੇ ਅੱਜ ਸੀਗੀ ਗੱਡੀ ਪੂਰੀ ਤੇਜ਼ ਤੇ ਹੁਣ ਇਹ ਆਪਣੀ ਗਲਤੀ ਮੰਨਣ ਨੂੰ ਤਿਆਰ ਹੈ ਨਹੀਂ। ਸਾਡਾ ਮਰ ਗਿਆ ਪਸ਼ੂ, ਠੀਕ ਹੈ, ਤੇ ਪਸ਼ੂ ਹੁਣ ਇਹ ਬਚੂਗਾ ਨਹੀਂ। 2 ਲੱਖ ਦਾ ਨੁਕਸਾਨ ਹੋ ਗਿਆ ਸਾਡਾ, ਇਹ 2 ਲੱਖ ਦਾ ਪਸ਼ੂ ਹੈਗਾ। ਕੰਮ ਹੈਗਾ ਰੋਜ਼ ਪੱਲੇਦਾਰੀ ਦਾ, ਰੇੜਾ ਛੱਡ ਕੇ ਆਨੇ ਮਾਲ ਸਬਜ਼ੀ ਮੰਡੀ 'ਚ ਨਗ ਨੁਗ। 5 ਰੁਪਏ ਦੇ ਨਗਾਂ ਪਿੱਛੇ ਸਾਡਾ ਨੁਕਸਾਨ ਹੋ ਗਿਆ 2 ਲੱਖ ਦਾ, ਠੀਕ ਹੈ। ਰੇੜਾ ਟੁੱਟ ਗਿਆ, ਮੇਰੇ ਡੈਡੀ ਤੇ ਵੱਜੀ, ਮੇਰੇ ਡੈਡੀ ਦਾ ਵੀ ਰੀੜ੍ਹ ਦੀ ਹੱਡੀ ਟੁੱਟ ਗਈ, ਠੀਕ ਹੈ, ਤੇ ਹੱਥਾਂ ਪੈਰਾਂ ਤੇ ਵੱਜੀ, ਪੈਰ ਵੀ ਟੁੱਟ ਗਏ, ਠੀਕ ਹੈ। ਬਹੁਤ ਬੁਰਾ ਹਾਲ ਹੈ ਮੇਰੇ ਡੈਡੀ ਦਾ। ਹੁਣ ਮੈਨੂੰ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ, ਉਹਨਾਂ ਤੋਂ ਉੱਠਿਆ ਨਹੀਂ ਜਾ ਰਿਹਾ ਜਮਾ ਵੀ।
ਤੇ ਕਿਹੜੀ ਗੱਡੀ ਸੀਗੀ?
ਗੱਡੀ ਹੈਗੀ ਉਹ ਸਾਹਮਣੇ ਖੜੀ 90 97 ਗੱਡੀ।
ਮੇਰਾ ਨਾਮ ਨਿਰਮਲ ਸਿੰਘ ਹੈ ਬਾਈ ਜੀ।
ਇਹ ਕੀ ਘਟਨਾ ਵਾਪਰੀ ਹੈ?
ਇਹ ਜੀ ਮੈਂ ਬਸ ਘਰੋਂ ਨਿਕਲਿਆ ਸੀਗਾ ਜੀ, ਇਹ ਧੁੰਦ ਬਹੁਤ ਜ਼ਿਆਦਾ ਸੀਗੀ। ਇਹ ਮਤਲਬ ਇੱਧਰਲੇ ਪਾਸੇ ਇੱਕ ਗੱਡੀ ਖੜੀ ਸੀ, ਓਵਰਟੇਕ ਕਰ ਰਿਹਾ ਸੀ ਉਹਨੂੰ ਸਾਹਮਣੇ, ਮਤਲਬ ਧੁੰਦ ਨਹੀਂ ਜ਼ਿਆਦਾ ਸੀ, ਮੈਂ ਦੇਖੀ ਨਹੀਂ ਕਿਉਂਕਿ ਖੱਚਰ ਸੀਗਾ, ਨਾ ਉਹਦੇ ਕੋਈ ਲਾਈਟ ਸੀ ਨਾ ਕੁਝ ਹੋਰ ਸੀ, ਤੇ ਗੱਡੀ ਜਮਾਂ ਸਲੋ ਸੀ, ਬਸ ਉਹ ਸਡਨਲੀ ਪਤਾ ਹੀ ਨਹੀਂ ਚੱਲਿਆ ਜੀ।
ਤੇ ਕੀ ਸੱਟ ਵੀ ਲੱਗੀ ਹੈ?
ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ ਜੀ ਇਹ, ਤੇ ਬੰਦਾ ਠੀਕ ਸੀਗਾ ਤੇ ਖੱਚਰ ਦਾ ਵੀ ਇਹ ਕਹਿੰਦੇ ਲੱਤ ਬਾਂਹ ਟੁੱਟੀ ਹੈ। ਹੁਣ ਆਪਾਂ ਨੂੰ ਤਾਂ ਪਤਾ ਨਹੀਂ, ਬਾਕੀ ਡਾਕਟਰ ਹੀ ਦੱਸਣਗੇ ਵੀ ਕੀ ਹੋਇਆ।
ਤੇ ਜਿਹੜਾ ਬੰਦਾ ਵਾ ਉਹ ਹਸਪਤਾਲ
ਹਾਂ, ਉਹ ਹਸਪਤਾਲ ਲੈ ਕੇ ਗਏ ਆ ਜੀ, ਐਂਬੂਲੈਂਸ 'ਚ ਤਾਂ ਗਿਆ ਨਹੀਂ, ਫਿਰ ਉਹ ਕਹਿੰਦੇ ਅਸੀਂ ਘਰੇ ਇਲਾਜ ਕਰਾਵਾਂਗੇ ਕਿ ਪਤਾ ਨਹੀਂ ਇਦਾਂ ਕੁਝ ਕਹਿ ਰਹੇ ਸੀ, ਗਿਆ ਮੋਟਰਸਾਈਕਲ ਤੋਂ।
ਕੀ ਲੱਗਿਆ ਹੋਇਆ ਸੀਗਾ ਜੀ?
ਰੇਹੜੇ ਤੇ ਸਬਜ਼ੀ ਸੀ ਬਹੁਤ ਜ਼ਿਆਦਾ ਜੀ, ਨਾ ਉਹਦੇ ਕੋਈ ਰਿਫਲੈਕਟਰ ਸੀ, ਨਾ ਉਹਦੇ ਕੋਈ ਲਾਈਟ ਸੀ, ਕੁਝ ਵੀ ਨਹੀਂ ਸੀਗਾ।
ਧੁੰਦ ਦਾ ਕਾਰਨ ਹੈ?
ਧੁੰਦ ਬਹੁਤ ਜ਼ਿਆਦਾ ਧੁੰਦ ਸੀ, ਮਤਲਬ ਵੀ ਬਹੁਤ ਨਜਾਇਜ਼ ਧੁੰਦ ਸੀ, ਪਰ ਦਿਖਦੇ ਨਹੀਂ ਪਿਆ ਸੀ ਕੁਛ ਵੀ।